ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਇਹ ਖਬਰ ਕਾਠਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਾਠਗੜ੍ਹ ਮੋੜ ਤੋਂ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਕਾਰ ਸਵਾਰ ਜਿਹੜੇ ਆ ਉਹ ਰਫੂ ਚੱਕਰ ਹੋ ਗਿਆ। ਦੱਸ ਦਈਏ ਕਿ ਕਾਠਗੜ੍ਹ ਬੀਤੇ ਦਿਨ ਬਲਾਚੌਰ ਰੋਪੜ ਰਾਜਮਾਰਗ ਤੇ ਕਾਠਗੜ੍ਹ ਮੋੜ ਦੇ ਨੇੜੇ ਨਿਆਰਾ ਕੰਪਨੀ ਦੇ ਪੈਟਰੋਲ ਪੰਪ ਤੇ ਕਾਰ ਵਿੱਚ ਤੇਲ ਪਵਾ ਕੇ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਇਹ ਸਮਾਚਾਰ ਜਿਹੜਾ ਹੈ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਿਆਰਾ ਕੰਪਨੀ ਦੇ ਪੈਟਰੋਲ ਪੰਪ ਦੇ ਮੈਨੇਜਰ ਰੋਸ਼ਨ ਲਾਲ ਨੇ ਦੱਸਿਆ ਕਿ ਬੀਤੀ ਸ਼ਾਮ ਸਮੇਂ ਇੱਕ ਵਰਨਾ ਕਾਰ ਨੰਬਰ PB02 PG 3323 pump ਤੇ ਆਈ, ਜਿਸ ਵਿੱਚ ਚਾਲਕ ਸਮੇਤ ਤਿੰਨ ਵਿਅਕਤੀ ਸਵਾਰ ਸਨ। ਕਾਰ ਚਾਲਕ ਨੇ ਕਾਰ ਵਿੱਚ 1500 ਰੁਪਏ ਦਾ ਪੈਟਰੋਲ ਪਵਾਉਣ ਲਈ ਕਿਹਾ ਤੇ ਕਰਿੰਦੇ ਨੇ ਜਿਉਂ ਹੀ ਤੇਲ ਪਾਇਆ ਤਾਂ ਅੱਖ ਝਪਕਦੇ ਹੀ ਕਾਰ ਚਾਲਕ ਪੈਸੇ ਬਿਨਾਂ ਦਿੱਤੇ ਕਾਰ ਲੈ ਕੇ ਭਜਾ ਕੇ ਉੱਥੋਂ ਰਫੂ ਚੱਕਰ ਹੋ ਗਏ। ਉਹਨਾਂ ਦੱਸਿਆ ਕਿ ਪੰਪ ਦੇ ਕਰਿੰਦੇ ਨੇ ਕਾਰ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਰ ਸਵਾਰ ਦੇਖਦੇ ਹੀ ਦੇਖਦੇ ਰਫੂ ਚੱਕਰ ਹੋ ਗਏ। ਰੋਸ਼ਨ ਲਾਲ ਨੇ ਦੱਸਿਆ ਕਿ ਸਾਰੀ ਘਟਨਾ ਦੀ ਫੁਟੇਜ ਪੰਪ ਤੇ ਲੱਗੇ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈ ਹੈ। ਉਹਨਾਂ ਦੱਸਿਆ ਇਸ ਸੰਬੰਧੀ ਉਹਨਾਂ ਨੇ ਥਾਣਾ ਕਾਠਗੜ੍ਹ ਦੀ ਪੁਲਿਸ ਨੂੰ ਕਾਰ ਦਾ ਨੰਬਰ ਦੱਸ ਕੇ ਕਾਰਵਾਈ ਕਰਨ ਲਈ ਸ਼ਿਕਾਇਤ ਦਰਜ ਕਰਵਾਈ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਕਿਵੇਂ ਵਰਨਾ ਕਾਰ ਵਿੱਚ ਆਏ ਇਹ ਕਾਰ ਸਵਾਰ ਪੈਟਰੋਲ ਪਵਾਉਂਦੇ ਆ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦੇ ਆ। ਤੇ ਬਾਕੀ ਵੀ ਪੈਟਰੋਲ ਪੰਪ ਵਾਲਿਆਂ ਨੂੰ ਸੁਚੇਤ ਹੋਣਾ ਚਾਹੀਦਾ, ਕਿਉਂਕਿ ਜੇਕਰ ਬੰਦਾ ਗੱਡੀ ਸਟਾਰਟ ਰੱਖਦਾ ਤਾਂ ਹੋ ਸਕਦਾ ਉਸਦੀ ਮਨਸ਼ਾ ਕੁਝ ਹੋਰ ਹੋਵੇ। ਤਾਂ ਤੁਸੀਂ ਬਚਾਅ ਜੇਕਰ ਚਾਹੁੰਦੇ ਹੋ ਤਾਂ ਗੱਡੀ 'ਚ ਜੇ ਕੋਈ ਤੇਲ ਪਾਉਣਾ ਆਉਂਦਾ ਤਾਂ ਉਸਨੂੰ ਬੇਨਤੀ ਕਰ ਲਿਆ ਕਰੋ ਕਿ ਯਾਰ ਗੱਡੀ ਆਫ ਕਰ ਲਾ। ਤਾਂ ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਹਾਂਜੀ ਸਰ, ਤੁਹਾਡਾ ਨਾਮ ਕਿਆ ਜੀ?
ਰੋਸ਼ਨ ਲਾਲ।
ਸਰ, ਇਹ ਜਿਹੜੀ ਤੁਹਾਡੇ ਨਾਲ ਕੱਲ੍ਹ ਇੱਕ ਤੇਲ ਪਾਉਣ ਦੀ ਵਾਰਦਾਤ ਹੋਈ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਪਰਸੋਂ ਗੱਡੀ ਆਈ ਸੀਗੀ ਸ਼ਾਮੀ 4, 4:15 ਵਜੇ।
ਅੱਛਾ ਜੀ।
ਵਰਨਾ ਗੱਡੀ ਹੈ, ਗੱਡੀ ਦਾ ਨੰਬਰ ਹੈ PB 02 BG 3323।
ਅੱਛਾ ਜੀ।
ਅਤੇ 1500 ਦਾ ਤੇਲ ਪਾਇਆ ਸੀ ਉਹਨਾਂ ਨੇ। ਤੇਲ ਪਾ ਕੇ ਪੇਮੈਂਟ ਕਰੀ ਨਹੀਂ, ਪੇਮੈਂਟ ਦਿੱਤੇ ਬਿਨਾਂ ਭੱਜ ਗਏ ਜੀ ਲੈ ਕੇ।
ਅੱਛਾ, ਤੁਸੀਂ ਇਹਦੇ ਬਾਰੇ ਕੋਈ ਥਾਣਾ ਕਾਠਗੜ੍ਹ 'ਚ ਵੀ ਸ਼ਿਕਾਇਤ ਵਗੈਰਾ ਦਿੱਤੀ?
ਜੀ, ਉੱਥੇ ਦਰਖਾਸਤ ਦਿੱਤੀ ਗਈ ਉਹਨਾਂ ਦੇ ਖਿਲਾਫ, ਜੋ ਕਿ ਕਾਰਵਾਈ ਕੀਤੀ ਜਾਵੇ ਉਹਨਾਂ ਖਿਲਾਫ।
ਅੱਛਾ ਜੀ। ਇਹ ਆਪਣਾ ਪੰਪ ਕਿਹੜੀ ਕੰਪਨੀ ਦਾ ਅਤੇ ਕਿੱਥੇ ਪੈਂਦਾ ਜੀ?
ਇਹ ਨਿਆਰਾ ਪੰਪ ਆ ਜੀ, ਕਾਠਗੜ੍ਹ।
ਅੱਛਾ ਜੀ।
ਬਲਾਚੌਰ, ਡਿਸਟ੍ਰਿਕਟ nawanshahr 'ਚ ਪੈਂਦਾ ਜੀ।
ਅੱਛਾ ਜੀ, ਹਾਈਵੇ 'ਤੇ ਜੀ?
ਹਾਈਵੇ 'ਤੇ, ਮੇਨ ਹਾਈਵੇ 'ਤੇ, ਜਲੰਧਰ ਤੋਂ ਚੰਡੀਗੜ੍ਹ।
ਠੀਕ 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 ਹੈ, thank you sir.
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਇਹ ਖਬਰ ਕਾਠਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਾਠਗੜ੍ਹ ਮੋੜ ਤੋਂ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਕਾਰ ਸਵਾਰ ਜਿਹੜੇ ਆ ਉਹ ਰਫੂ ਚੱਕਰ ਹੋ ਗਿਆ। ਦੱਸ ਦਈਏ ਕਿ ਕਾਠਗੜ੍ਹ ਬੀਤੇ ਦਿਨ ਬਲਾਚੌਰ ਰੋਪੜ ਰਾਜਮਾਰਗ ਤੇ ਕਾਠਗੜ੍ਹ ਮੋੜ ਦੇ ਨੇੜੇ ਨਿਆਰਾ ਕੰਪਨੀ ਦੇ ਪੈਟਰੋਲ ਪੰਪ ਤੇ ਕਾਰ ਵਿੱਚ ਤੇਲ ਪਵਾ ਕੇ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਇਹ ਸਮਾਚਾਰ ਜਿਹੜਾ ਹੈ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਿਆਰਾ ਕੰਪਨੀ ਦੇ ਪੈਟਰੋਲ ਪੰਪ ਦੇ ਮੈਨੇਜਰ ਰੋਸ਼ਨ ਲਾਲ ਨੇ ਦੱਸਿਆ ਕਿ ਬੀਤੀ ਸ਼ਾਮ ਸਮੇਂ ਇੱਕ ਵਰਨਾ ਕਾਰ ਨੰਬਰ PB 02 PG 3323 pump ਤੇ ਆਈ, ਜਿਸ ਵਿੱਚ ਚਾਲਕ ਸਮੇਤ ਤਿੰਨ ਵਿਅਕਤੀ ਸਵਾਰ ਸਨ। ਕਾਰ ਚਾਲਕ ਨੇ ਕਾਰ ਵਿੱਚ 1500 ਰੁਪਏ ਦਾ ਪੈਟਰੋਲ ਪਾਉਣ ਲਈ ਕਿਹਾ ਤੇ ਕਰਿੰਦੇ ਨੇ ਜਿਉਂ ਹੀ ਤੇਲ ਪਾਇਆ ਤਾਂ ਅੱਖ ਝਪਕਦੇ ਹੀ ਕਾਰ ਚਾਲਕ ਪੈਸੇ ਬਿਨਾਂ ਦਿੱਤੇ ਕਾਰ ਲੈ ਕੇ ਭਜਾ ਕੇ ਉੱਥੋਂ ਰਫੂ ਚੱਕਰ ਹੋ ਗਏ। ਉਹਨਾਂ ਦੱਸਿਆ ਕਿ ਪੰਪ ਦੇ ਕਰਿੰਦੇ ਨੇ ਕਾਰ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਰ ਸਵਾਰ ਦੇਖਦੇ ਹੀ ਦੇਖਦੇ ਰਫੂ ਚੱਕਰ ਹੋ ਗਏ। ਰੌਸ਼ਨ ਲਾਲ ਨੇ ਦੱਸਿਆ ਕਿ ਸਾਰੀ ਘਟਨਾ ਦੀ ਫੁਟੇਜ ਪੰਪ ਤੇ ਲੱਗੇ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈ ਹੈ। ਉਹਨਾਂ ਦੱਸਿਆ ਇਸ ਸੰਬੰਧੀ ਉਹਨਾਂ ਨੇ ਥਾਣਾ kathghar ਦੀ ਪੁਲਿਸ ਨੂੰ ਕਾਰ ਦਾ ਨੰਬਰ ਦੱਸ ਕੇ ਕਾਰਵਾਈ ਕਰਨ ਲਈ ਸ਼ਿਕਾਇਤ ਦਰਜ ਕਰਵਾਈ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਕਿਵੇਂ ਵਰਨਾ ਕਾਰ ਵਿੱਚ ਆਏ ਇਹ ਕਾਰ ਸਵਾਰ ਪੈਟਰੋਲ ਪਵਾਉਂਦੇ ਆ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦੇ ਆ। ਤੇ ਬਾਕੀ ਵੀ ਪੈਟਰੋਲ ਪੰਪ ਵਾਲਿਆਂ ਨੂੰ ਸੁਚੇਤ ਹੋਣਾ ਚਾਹੀਦਾ, ਕਿਉਂਕਿ ਜੇਕਰ ਬੰਦਾ ਗੱਡੀ ਸਟਾਰਟ ਰੱਖਦਾ ਤਾਂ ਹੋ ਸਕਦਾ ਉਸਦੀ ਮਨਸ਼ਾ ਕੁਝ ਹੋਰ ਹੋਵੇ। ਤਾਂ ਤੁਸੀਂ ਬਚਾਅ ਜੇਕਰ ਚਾਹੁੰਦੇ ਹੋ ਤਾਂ ਗੱਡੀ 'ਚ ਜੇ ਕੋਈ ਤੇਲ ਪਾਉਣਾ ਆਉਂਦਾ ਤਾਂ ਉਸਨੂੰ ਬੇਨਤੀ ਕਰ ਲਿਆ ਕਰੋ ਕਿ ਯਾਰ ਗੱਡੀ ਆਫ ਕਰ ਲਾ। ਤਾਂ ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਹਾਂਜੀ ਸਰ, ਤੁਹਾਡਾ ਨਾਮ ਕਿਆ ਜੀ?
ਰੋਸ਼ਨ ਲਾਲ।
ਸਰ, ਇਹ ਜਿਹੜੀ ਤੁਹਾਡੇ ਨਾਲ ਕੱਲ੍ਹ ਇੱਕ ਤੇਲ ਪਾਉਣ ਦੀ ਵਾਰਦਾਤ ਹੋਈ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਪਰਸੋਂ ਗੱਡੀ ਆਈ ਸੀਗੀ ਸ਼ਾਮੀ 4, 4:15 ਵਜੇ।
ਅੱਛਾ ਜੀ।
ਵਰਨਾ ਗੱਡੀ ਹੈ, ਗੱਡੀ ਦਾ ਨੰਬਰ ਹੈ PB 02 BG 3323।
ਅੱਛਾ ਜੀ।
ਅਤੇ 1500 ਦਾ ਤੇਲ ਪਾਇਆ ਸੀ ਉਹਨਾਂ ਨੇ, ਤੇਲ ਪਾ ਕੇ ਪੇਮੈਂਟ ਕਰੀ ਨਹੀਂ, ਪੇਮੈਂਟ ਦਿੱਤੇ ਬਿਨਾਂ ਭੱਜ ਗਏ ਜੀ ਲੈ ਕੇ।
ਅੱਛਾ, ਤੁਸੀਂ ਇਹਦੇ ਬਾਰੇ ਕੋਈ ਥਾਣਾ kathghar 'ਚ ਵੀ ਸ਼ਿਕਾਇਤ ਵਗੈਰਾ ਦਿੱਤੀ?
ਜੀ, ਉੱਥੇ ਦਰਖਾਸਤ ਦਿੱਤੀ ਗਈ ਉਹਨਾਂ ਦੇ ਖਿਲਾਫ, ਜੋ ਕਿ ਕਾਰਵਾਈ ਕੀਤੀ ਜਾਵੇ ਉਹਨਾਂ ਖਿਲਾਫ।
ਅੱਛਾ ਜੀ। ਇਹ ਆਪਣਾ ਪੰਪ ਕਿਹੜੀ ਕੰਪਨੀ ਦਾ ਅਤੇ ਕਿੱਥੇ ਪੈਂਦਾ ਜੀ?
ਇਹ ਨਿਆਰਾ ਪੰਪ ਆ ਜੀ, kathghar, ਬਲਾਚੌਰ, ਡਿਸਟ੍ਰਿਕਟ nawanshahr 'ਚ ਪੈਂਦਾ ਜੀ।
ਅੱਛਾ ਜੀ। ਅੱਛਾ ਜੀ, ਹਾਈਵੇ 'ਤੇ ਜੀ।
ਹਾਈਵੇ 'ਤੇ, ਮੇਨ ਹਾਈਵੇ 'ਤੇ, ਜਲੰਧਰ ਤੋਂ ਚੰਡੀਗੜ੍ਹ।
ਠੀਕ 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 ਹੈ, thank you sir.